ਤੱਕਲੇ, ਚਿਮਟੇ, ਖੁਰਪੇ, ਦਾਤਰ, ਕਰਦਾਂ ਖੁਰਚਣੇ ਲੈ ਲਓ, ਬੱਠਲਾਂ ਨੂੰ ਥੱਲੇ, ਪੀਪਿਆਂ ਨੂੰ ਢੱਕਣ ਲੱਗਵਾ ਲਓ। ਚਾਂਦਨੀ, ਬੁਦਨੀ, ਕਾਕੋ, ਬਿਜਲੀ, ਗੁੰਚੀ, ਮਾਖੀ, ਡੋਲੀ, ਰੂਪੋ ਦੀ ਤਿੱਖੀ ਮਨਮੋਹਨੀ ਕੋਇਲ ਵਰਗੀ ਸੁਰੀਲੀ ਆਵਾਜ਼ ਹਰ ਇੱਕ ਨੂੰ ਟੁੰਬ ਰਹੀ ਸੀ। ਡੁੱਲ੍ਹ ਡੁੱਲ੍ਹ ਪੈਂਦਾ ਰੂਪ ਤੇ ਉਨ੍ਹਾਂ ਦਾ ਹਾਸਾ ਪਿੰਡ ਦੀ ਫ਼ਿਜ਼ਾ ਨੂੰ ਵੰਝਲੀ ਵਰਗੀ ਰਵਾਨਗੀ ਦੇ ਨਾਲ ਤਰੋਤਾਜ਼ਾ ਕਰ ਰਿਹਾ ਸੀ। ਤਨ ਢੁੱਕਵਾਂ ਲਿਬਾਸ, ਸਿਰ ਤੇ ਅੱਣਖ, ਗ਼ੈਰਤ, ਇੱਜ਼ਤ ਆਬਰੂ ਦਾ ਪ੍ਰਤੀਕ ਦੁਪੱਟਾ ਹੁਸਨ ਨੂੰ ਚਾਰ ਚੰਨ ਲਾਉਂਦਾ ਲਿਬਾਸ 'ਤੇ ਲੱਗੀਆਂ ਸਿੱਪੀਆਂ, ਕੋਡੀਆਂ, ਮੋਤੀਆਂ ਤੇ ਸਿਤਾਰੇ ਆਪਣੇ ਸੰਗੀਤ ਦੇ ਰੰਗ ਬਿਖੇਰਦੇ ਸਨ। ਉਨ੍ਹਾਂ ਵੱਲੋਂ ਕੀਤੇ ਜਾਂਦੇ ਕਟਾਸ ਹਰ ਇੱਕ ਨੂੰ ਮੋਹ ਲੈਂਦੇ। ਕੁੱਝ ਦਿਨਾਂ 'ਚ ਉਹ ਪਰਿਵਾਰਾਂ ਵਿੱਚ ਰਚ ਮਿਚ ਗਈਆਂ। ਘਰਾਂ ਦੀਆਂ ਸਵਾਣੀਆਂ ਉਨ੍ਹਾਂ ਨੂੰ ਬੁਲਾ ਕੇ ਕਟਾਸ ਸੁਣਦੀਆਂ ਤੇ ਖੁਸ਼ੀ ਦਾ ਇਜ਼ਹਾਰ ਕਰਦੀਆਂ ਭੁੱਲ ਗਈਆਂ ਕਿ ਇਨ੍ਹਾਂ ਗੱਡੀ ਵਾਲੀਆਂ ਨੇ ਬਹੁਤੀ ਦੇਰ ਇੱਥੇ ਨਹੀਂ ਰਹਿਣਾ। ਪਿੰਡ ਦੇ ਬਾਹਰ ਵਾਰ ਡੇਰਾ ਲਾਈ ਬੈਠੇ ਫੂਲਾ, ਧਾਰੂ, ਭੂਕਾ, ਜੰਗੀਆ, ਮੋਮਨਾ, ਫੋਟੂ, ਗੋਕਲ, ਰੰਗੀਆ ਸਾਰੀ ਦਿਹਾੜੀ ਲੋਹੇ ਨਾਲ ਲੋਹਾ ਹੁੰਦੇ, ਵਸਤਾਂ ਤਿਆਰ ਕਰਦੇ ਥੱਕ ਟੁੱਟ ਜਾਂਦੇ। ਉਨ੍ਹਾਂ ਦੇ ਬਜ਼ੁਰਗ ਬਾਰੀਆ, ਪੋਹਲਾ, ਕਾਤੀਆ, ਕਾਂਸੀ ਨੂੰ ਸਮੇਂ ਦੇ ਤੇਜ਼ੀ ਨਾਲ ਬਦਲਣ ਅਤੇ ਲੋਕਾਂ ਦੇ ਸਵਾਰਥੀ ਹੋਣ 'ਤੇ ਰੰਜ ਸੀ। ਪਰ ਉਨ੍ਹਾਂ ਦੀ ਜ਼ਿੰਦਗੀ ਪਹਿਲਾਂ ਦੀ ਤਰ੍ਹਾਂ ਕਾਫ਼ਲਿਆਂ ਦੇ ਰੂਪ ਵਿੱਚ ਵਿਚਰਦੀ ਗੁਜ਼ਰ ਰਹੀ ਸੀ। ਉਨ੍ਹਾਂ ਦਾ ਆਪਣਾ ਘਰ ਨਹੀਂ, ਉਨ੍ਹਾਂ ਘਰ ਬਣਾਉਣ ਦੀ ਕਦੇ ਕੋਸ਼ਿਸ਼ ਵੀ ਨਹੀਂ ਕੀਤੀ। ਨੀਲਾ ਅਸਮਾਨ ਉਨ੍ਹਾਂ ਦੀਆਂ ਛੱਤਾਂ ਤੇ ਗੱਡੀਆਂ ਦਾ ਪਹੀਆ ਜ਼ਿੰਦਗੀ ਹੈ। ਸਰਕਾਰੀ ਸਹੂਲਤਾਂ ਤੋਂ ਸੱਖਣੇ ਹੱਸਦੇ ਤੇ ਮੁਸਕਰਾਉਂਦੇ ਚਿਹਰੇ ਸਬਰ, ਸ਼ੁਕਰ ਤੇ ਪੁਰਖਿਆਂ ਦੇ ਅਹਿਦ ਨੂੰ ਨਿਭਾਉਣ ਲਈ ਜ਼ਿੰਦਗੀ ਜਿਉਂਦੇ ਹਨ। ਪਰ ਸਰਕਾਰ ਨੇ ਉਨ੍ਹਾਂ ਨੂੰ ਕਦੇ ਵੀ ਆਪਣਾ ਨਹੀਂ ਸਮਝਿਆ, ਕਿਉਂਕਿ ਉਨ੍ਹਾਂ ਦੇ ਪੱਕੇ ਟਿਕਾਣੇ ਨਾ ਹੋਣ ਕਰਕੇ ਆਧਾਰ ਤੇ ਵੋਟ ਨਹੀਂ। ਮਿਹਨਤੀ ਹੋਣ ਕਰਕੇ ਇਹ ਲੋਕ ਸਿਹਤ ਪੱਖੋਂ ਤੰਦਰੁਸਤ, ਜੋਸ਼ੀਲੇ ਤੇ ਫੁਰਤੀਲੇ ਮੰਨੇ ਜਾਂਦੇ ਹਨ। ਉਨ੍ਹਾਂ ਦਾ ਕਹਿਣਾ ਹੈ ਕਿ ਰਾਜਸਥਾਨ ਦੇ ਸ਼ਹਿਰ ਚਿਤੌੜਗੜ੍ਹ ਦੇ ਮਹਾਰਾਣਾ ਪ੍ਰਤਾਪ ਦੀ ਅਕਬਰ ਹੱਥੋਂ ਹੋਈ ਹਾਰ ਤੋਂ ਬਾਅਦ ਉਨ੍ਹਾਂ ਦੇ ਪੁਰਖਿਆਂ ਨੇ ਆਪਣੇ ਘਰ ਤਿਆਗ ਕੇ ਕਬੀਲਿਆਂ ਦੇ ਰੂਪ ਵਿੱਚ ਰਹਿਣਾ ਕਬੂਲ ਕਰ ਲਿਆ ਸੀ।
ਇਸ ਦੀ ਪੁਸ਼ਟੀ ਲੇਖਕ ਕਿਰਪਾਲ ਕਾਜਕ ਦੁਆਰਾ ਸੰਪਾਦਿਤ ਕਿਤਾਬ ਗਾਡੀ ਲੁਹਾਰ ਕਬੀਲਿਆਂ ਦਾ ਸੱਭਿਆਚਾਰ ਰਾਹੀਂ ਕੀਤਾ ਹੈ। ਉਹ ਆਪਣੀ ਜਨਮ ਭੋਇ ਨੂੰ ਤਿਆਗ ਕੇ ਕਬੀਲੇ ਦੇ ਰੂਪ ਵਿੱਚ ਰਹਿ ਰਹੇ ਹਨ। ਮੁਗਲ ਸ਼ਾਸਕਾਂ ਦੇ ਨਾਲ ਲੰਮੀ ਲੜਾਈ ਲੜਦਿਆਂ ਉਨ੍ਹਾਂ ਦੇ ਯੋਧਿਆਂ ਨੇ ਖਾਨਾਬਦੋਸ਼ੀ ਨੂੰ ਆਪਣੇ ਨਸੀਬਾਂ ਨਾਲ ਜੋੜ ਲਿਆ। ਹਾਰ ਤੋਂ ਪਹਿਲਾਂ ਇਹ ਲੋਕ ਉੱਚ ਜਾਤੀਆਂ ਵਿੱਚੋਂ ਸਮਝੇ ਜਾਂਦੇ ਸਨ। ਇਹ ਅੱਜ ਵੀ ਆਪਣੇ ਆਪ ਨੂੰ ਮਹਾਰਾਣਾ ਪ੍ਰਤਾਪ ਦੇ ਪੈਰੋਕਾਰ ਦੱਸਦੇ ਹਨ। ਇਤਿਹਾਸਕ ਹਵਾਲੇ ਅਨੁਸਾਰ ਇਹਨਾਂ ਦੇ ਪੁਰਖਿਆਂ ਨੇ ਪ੍ਰਣ ਕੀਤਾ ਸੀ ਕਿ ਉਹ ਉਦੋਂ ਤੱਕ ਚਿਤੌੜਗੜ੍ਹ ਨਹੀਂ ਜਾਣਗੇ, ਜਦੋਂ ਤੱਕ ਉਹ ਗੁਆਚਿਆ ਵਕਾਰ ਫਿਰ ਤੋਂ ਬਹਾਲ ਨਹੀਂ ਕਰ ਲੈਂਦੇ। ਮਹਾਰਾਣਾ ਪ੍ਰਤਾਪ ਦੇ ਨਾਲ ਜੁੜੇ ਰਾਜਪੂਤ ਕੀਤੇ ਪ੍ਰਣ ਦੀ ਪੂਰਤੀ ਲਈ ਘਰ-ਬਾਰ ਤਿਆਗ ਕੇ ਪਰਿਵਾਰਾਂ ਸਮੇਤ ਜੰਗਲਾਂ ਵਿੱਚ ਰਹਿ ਕੇ ਮੁਗਲ ਸ਼ਾਸਕਾਂ ਦੇ ਵਿਰੁੱਧ ਲੰਮੀ ਲੜਾਈ ਲੜਦੇ ਰਹੇ, ਪਰ ਉਹਨਾਂ ਦਾ ਵਕਾਰ ਬਹਾਲ ਨਹੀਂ ਹੋ ਸਕਿਆ। ਇਤਿਹਾਸਕ ਸਰੋਤਾਂ ਅਨੁਸਾਰ ਰਾਜਪੂਤ ਘਰਾਣੇ ਅਕਬਰ ਤੋਂ ਹਾਰਨ ਉਪਰੰਤ ਆਪਣੀ ਅਣਖ ਆਬਰੂ ਦੀ ਦੁਬਾਰਾ ਪ੍ਰਾਪਤੀ ਤੱਕ ਚਿਤੌੜਗੜ੍ਹ ਦੀ ਮਿੱਟੀ ਨੂੰ ਨਾ ਛੋਹਣ ਦੇ ਲਈ ਵਚਨਬੱਧ ਹੋ ਗਏ ਸਨ। ਉਹਨਾਂ ਦਾ ਐਲਾਨ ਹੈ ਕਿ ਜਦੋਂ ਤੱਕ ਚਿਤੌੜਗੜ੍ਹ 'ਚ ਗੁਆਚਿਆ ਵਕਾਰ ਬਹਾਲ ਨਹੀਂ ਹੋ ਜਾਂਦਾ, ਉਹ ਉਦੋਂ ਤੱਕ ਟਿਕ ਕੇ ਨਹੀਂ ਬੈਠਣਗੇ। ਕਾਫਲਿਆਂ ਦੇ ਰੂਪ ਵਿੱਚ ਘੁੰਮਦੇ ਉਹ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ, ਸਗੋਂ ਛੋਟਾ-ਮੋਟਾ ਕੰਮ ਕਰਕੇ ਆਪਣਾ ਡੰਗ ਟਪਾ ਰਹੇ ਹਨ। ਕਬੀਲੇ ਦੇ ਲੋਕਾਂ ਦੀ ਜ਼ਿੰਦਗੀ ਆਜ਼ਾਦ ਤੇ ਬੇਪਰਵਾਹ ਹੈ। ਸਵੇਰ ਵੇਲੇ ਪਿੰਡ ਵਾਸੀਆਂ ਨੇ ਉੱਠ ਕੇ ਦੇਖਿਆ ਤੇ ਉਹਨਾਂ ਦਾ ਕਾਫਲਾ ਉੱਥੋਂ ਕੂਚ ਕਰ ਚੁੱਕਿਆ ਸੀ। ਉੱਥੇ ਉਹਨਾਂ ਦੀਆਂ ਭੱਠੀਆਂ ਦੀ ਪਈ ਸੁਆਹ ਅਜੇ ਮਹਿਕਾਂ ਵੰਡ ਰਹੀ ਸੀ। ਉਹਨਾਂ ਦੀਆਂ ਯਾਦਾਂ ਵਿੱਚ ਉਦਾਸ ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਲੋਕਾਂ ਨੂੰ ਆਮ ਨਾਗਰਿਕਾਂ ਵਾਂਗ ਘਰ, ਆਧਾਰ ਤੇ ਵੋਟ ਦਾ ਅਧਿਕਾਰ ਦੇ ਕੇ ਉਹਨਾਂ ਦੇ ਬੱਚਿਆਂ ਨੂੰ ਸਿੱਖਿਅਤ ਕਰਨ ਦੇ ਉਪਰਾਲੇ ਕੀਤੇ ਜਾਣ।